ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਬਹੁਤ ਘੱਟ ਰੇਟਾਂ 'ਚ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਵਾਰੀ ਸਿਰ ਆਪਾਂ ਪੂਰੀ ਗੱਲ ਕਰਾਂਗੇ, ਬਾਕੀ ਘੱਟ ਤੋਂ ਘੱਟ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਆਪਾਂ ਕਿੰਨਾ ਲੈ ਕੇ ਪਹੁੰਚੇ ਹਾਂ ਜੀ। ਸਿਰਫ 44,000 ਦੀ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ ਚਾਹੇ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਪਹਿਲੀ ਗੱਡੀ ਆਪਣੇ ਕੋਲੇ ਇੰਡੀਗੋ ਇੱਕ ਪਹੁੰਚੀ ਹੈਗੀ, 2011 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। 2027 ਤੱਕ ਆਪਾਂ ਨੂੰ ਇਸ ਗੱਡੀ ਦੀ ਪਾਸਿੰਗ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1,20,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਮਾਲਕ ਨੇ ਕਿਹਾ ਕਿਸੇ ਨੇ ਦੇਖਣੀ ਹੈ ਗੱਡੀ ਤਾਂ ਘਰੇ ਖੜੀ ਹੈ, ਤਰਨ ਤਾਰਨ ਆ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਜੇ ਪਸੰਦ ਆਉਂਦੀ ਹੈ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 7986218431। ਹੁਣ ਆਪਾਂ ਸੈਕਿੰਡ ਸਕੋਰਪੀਓ ਗੱਡੀ ਦੀ ਗੱਲ ਕਰਾਂਗੇ। 2010 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ, ਸੈਕਿੰਡ ਓਨਰ ਗੱਡੀ ਹੈ ਤੇ ਮਾਛੀਵਾੜਾ ਬੇਟ ਮਾਲਕ ਦਾ ਏਰੀਆ ਹੈਗਾ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਸੋਹਣੀ ਗੱਡੀ ਹੈ, ਬਾਕੀ ਰੰਗ ਬਹੁਤ ਵਧੀਆ ਕੰਡੀਸ਼ਨ 'ਚ ਆਪਾਂ ਨੂੰ ਮਿਲ ਜੂਗਾ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 290 ਮਾਲਕ ਨੇ ਡਿਮਾਂਡ ਕੀਤੀ ਹੈ, ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਕਰ ਲਵਾਂਗੇ ਜੀ। ਬਾਕੀ ਕਿਸੇ ਨੂੰ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਪਹਿਲਾਂ ਆ ਜਾਓ ਘਰੇ, ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਹੋ ਜਾਊਗਾ ਮੌਕੇ ਤੇ। ਕਿਸੇ ਨੂੰ ਗੱਡੀ ਪਸੰਦ ਆਈ ਆ ਤਾਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਮਾਲਕ ਦਾ, ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ 9417731407 ਗੱਲ ਕਰ ਲਿਓ ਆਪੇ ਜਿਹੜੀ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀਟ punjab ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਦਾ ਰੰਗ ਆਪਾਂ ਨੂੰ ਸਿਲਵਰ ਮਿਲੂਗਾ। 2014 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਗੱਡੀ ਦੀ ਡਿਮਾਂਡ 1,40,000 ਹੈ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਵਧੀਆ ਗੱਡੀ ਆ ਤੇ ਕੰਡੀਸ਼ਨ ਵੀ ਪੂਰੀ ਓਕੇ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਰਿਹਾ ਸੀ, ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ 83778 ਤੇ 32773, ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ ਜੀ।
ਤੇ ਆਪਾਂ ਅੱਜ ਵੀਡੀਓ 'ਚ ਇੱਕੋ ਘਰ ਦੀਆਂ ਮਸ਼ੀਨਰੀਆਂ ਵੀ ਲੈ ਕੇ ਪਹੁੰਚੇ ਹਾਂ, ਉਹਨਾਂ ਦੀ ਵੀ ਗੱਲ ਕਰਾਂਗੇ। ਉਹਨਾਂ ਨੇ ਬਾਹਰ ਜਾਣਾ ਜੀ, ਤਾਂ ਕਰਕੇ ਉਹਨਾਂ ਨੇ ਆਪਦੀਆਂ ਮਸ਼ੀਨਰੀਆਂ ਸੇਲ ਕਰਨੀਆਂ। ਬਹੁਤ ਵਧੀਆ ਰੇਟ 'ਚ ਆਪਾਂ ਨੂੰ ਮਸ਼ੀਨਰੀਆਂ ਮਿਲ ਜਾਣਗੀਆਂ। ਬਾਕੀ ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਵਧੀਆ ਆਪਾਂ ਸਾਰਾ ਕੁਝ ਦੱਸਾਂਗੇ ਤੇ ਮਸ਼ੀਨਰੀਆਂ ਦਿਖਾਵਾਂਗੇ। ਹੁਣ ਆਪਾਂ ਇਨੋਵਾ ਗੱਡੀ ਦੀ ਗੱਲ ਕਰਾਂਗੇ ਜੀ। ਆਪਾਂ ਲੈ ਕੇ ਪਹੁੰਚੇ ਹਾਂ 7 ਮਾਡਲ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। 1,40,000 ਰੁਪਿਆ ਡਿਮਾਂਡ ਹੈ। ਗੱਡੀ ਪੂਰੀ ਵਧੀਆ, ਰਾਮਪੁਰਾ ਫੂਲ ਮਾਲਕ ਦਾ ਏਰੀਆ ਗਾ। 50-55 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ। ਤੁਹਾਨੂੰ ਜੇ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਪਹਿਲਾਂ ਤੁਸੀਂ ਤਸੱਲੀ ਕਰ ਲਿਓ, ਸਾਰਾ ਕੁਝ ਦੇਖ ਲਿਓ, ਉਹ ਤੋਂ ਬਾਅਦ ਰੇਟ ਮੁਕਾ ਲਾਂਗੇ ਬਹਿ ਕੇ। ਬਾਕੀ ਰਾਮਪੁਰਾ ਫੂਲ ਏਰੀਆ। ਤੇ ਆਪਾਂ ਓਨਰ ਦੀ ਗੱਲ ਕਰੀਏ ਤਾਂ ਮਾਲਕ ਦਾ ਜਿਹੜਾ ਨੰਬਰ ਹੈ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, 9206322224। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ, ਠੀਕ ਹੈ ਜੀ। ਬਾਕੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਤਾਂ ਤੁਸੀਂ ਸੇਲ ਕਰਨਾ ਜੇਕਰ ਚਾਹੁੰਦੇ ਹੋ ਤਾਂ ਆਪਣਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਿਆ ਹੋਊਗਾ, ਮੈਂ ਉਮੀਦ ਕਰਦਾ। ਉੱਪਰ ਬਾਕੀ ਲਿਖਿਆ ਵੀ ਰਹਿੰਦਾ, ਤੁਹਾਨੂੰ ਮੈਂ ਇੱਕ ਵਾਰ ਫਿਰ ਤੋਂ ਦੱਸ ਦਿੰਦਾ। ਨੰਬਰ ਆਪਣਾ 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਆਪਾਂ ਚੈਨਲ ਤੇ ਫ੍ਰੀ ਦੇ ਵਿੱਚ ਐਡ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਤੁਹਾਡਾ ਆਪਦਾ ਆਪਣਾ ਚੈਨਲ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਵੀ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਤੁਸੀਂ ਡੇਲੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਵੀ ਚੈਨਲ ਨੂੰ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਇੱਕ bullet ਤੁਸੀਂ ਦੇਖੋ ਜੀ, 2019 ਮਾਡਲ bullet ਆਪਾਂ ਲੈ ਕੇ ਪਹੁੰਚੇ ਹਾਂ, ਫਾਸਟ ਓਨਰ ਤੁਹਾਨੂੰ ਮਿਲੂਗਾ। 1,55,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ bullet ਦੀ। ਕੰਡੀਸ਼ਨ ਬਹੁਤ ਵਧੀਆ, bullet ਬਿਲਕੁਲ ਨਵੀਂ ਕੰਡੀਸ਼ਨ ਦਾ ਜੀ, ਫਾਸਟ ਓਨਰ ਹੈ, ਤਰਨ ਤਾਰਨ ਮਾਲਕ ਦਾ ਏਰੀਆ। ਕਿਸੇ ਨੇ ਜਾ ਕੇ ਜੇ ਦੇਖਣਾ ਹੋਵੇ ਤਰਨ ਤਾਰਨ ਖੜਾ ਹੈਗਾ, ਜਾ ਕੇ ਦੇਖ ਸਕਦੇ ਹੋ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣਾ bullet ਹੈ ਜੀ। ਤੇ ਜਿਨ੍ਹਾਂ ਦਾ bullet ਹੈ ਉਹਨਾਂ ਦੀ ਅੱਗੇ ਤੁਹਾਨੂੰ ਇੱਕ ਗੱਡੀ ਮਿਲੂਗੀ ਬਿਲਕੁਲ ਨਵੀਂ, ਤੇ ਉਹਦੀ ਵੀ ਆਪਾਂ ਗੱਲ ਕਰਾਂਗੇ। ਬਾਕੀ bullet ਤੁਸੀਂ ਦੇਖ ਹੀ ਰਹੇ ਹੋ। ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਇਹਨਾਂ ਨੇ ਆਪਦਾ bullet ਜਿਹੜਾ ਇਹ ਸੇਲ ਕਰਨਾ। ਤੇ ਮਾਲਕ ਦਾ ਨੰਬਰ ਸੇਮ ਰਹੂਗਾ ਜੀ, ਤੇ ਗੱਡੀ ਵੀ ਇਹਨਾਂ ਦੇ ਕੋਲੇ ਹੈ ਤੇ bullet ਵੀ ਇਹਨਾਂ ਕੋਲੇ ਹੈ। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਜਿਹੜੀ ਗੱਡੀ ਹੈ ਵੈਨਿਊ ਹੈ ਜੀ, 21 ਮਾਡਲ ਹੈ, 22 ਦੇ ਵਿੱਚ ਰਜਿਸਟਰ ਹੋਈ ਹੈ, ਵੈਨਿਊ ਹੈ ਜੀ।
ਤੇ ਏਰੀਆ ਸੇਮ ਰਹੂਗਾ ਤਰਨ ਤਾਰਨ। ਤੇ ਗੱਡੀ ਕੁੱਲ 41,000 ਚੱਲੀ ਹੋਈ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 9,95,000 ਰੁਪਏ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਗੱਡੀ ਪੂਰੀ ਵਧੀਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਬਾਕੀ ਤਰਨ ਤਾਰਨ ਮਾਲਕ ਦੇ ਘਰੇ ਗੱਡੀ ਖੜੀ ਹੈ, ਘਰੇ ਮਿਲ ਜੂਗੀ। ਤੇ ਤੁਹਾਡੇ ਸਾਹਮਣੇ ਗੱਡੀ ਆ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਘਰੇ ਆ ਜਾਓ। ਜੇ ਕਿਸੇ ਨੇ bullet ਦੇਖਣਾ ਹੈ, bullet ਵੀ ਦੇਖ ਸਕਦੇ ਹੋ, ਗੱਡੀ ਦੇਖਣੀ ਹੈ, ਗੱਡੀ ਦੇਖ ਲਿਓ। ਤੇ ਦੋਵੇਂ ਚੀਜ਼ਾਂ ਮਤਲਬ ਕਿ ਖਰੀਦਣੀ ਹੈ, ਦੋਵੇਂ ਵੀ ਸੇਲ ਕਰ ਦਾਂਗੇ। ਕੱਲੀ ਕੱਲੀ ਲੈਣੀ ਹੈ ਤਾਂ ਕੱਲੀ ਕੱਲੀ ਵੀ ਸੇਲ ਕਰ ਦਾਂਗੇ, ਉਹ ਤੁਹਾਡੀ ਇੱਛਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਓਨਰ ਦਾ ਨੰਬਰ 98159 ਤੇ 61713। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮਾਰੂਤੀ 800 ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2001 ਮਾਡਲ ਹੈ, 26 ਤੱਕ ਪਾਸਿੰਗ ਆਪਾਂ ਨੂੰ ਰੀਨਿਊ ਮਿਲ ਜੂਗੀ। 44,000 ਰੁਪਏ ਡਿਮਾਂਡ ਹੈ ਤੇ ਗੱਡੀ ਪੂਰੀ ਵਧੀਆ ਜੀ, 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਸੋਹਣੀ ਗੱਡੀ ਆ, ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ। ਬਾਕੀ ਤੁਸੀਂ ਦੇਖ ਰਹੇ ਹੋ। ਨੰਬਰ ਓਨਰ ਦਾ 94173 31407। ਗੱਲ ਕਰਨੀ ਹੋਈ ਆਪੇ ਕਰ ਲਿਓ। ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ ਤੇ ਮਸ਼ੀਨਰੀਆਂ ਸਾਰੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਸਾਰੀਆਂ ਮਸ਼ੀਨਰੀਆਂ ਬਾਰੇ ਸਰ ਤੁਸੀਂ ਦੇਖ ਲਈਆਂ ਤੇ ਜਿੰਨੇ ਵੀ ਮਾਲਕਾਂ ਦੇ ਨੰਬਰ ਆਪਾਂ ਦਿੱਤੇ ਆ ਜੀ, ਜਿਹੜੀਆਂ ਜਿਹੜੀਆਂ ਗੱਡੀਆਂ ਦੇਖੀਆਂ ਤੁਸੀਂ, ਉਹਨਾਂ ਦੇ ਮਾਲਕਾਂ ਦੇ ਨੰਬਰ ਆਪਾਂ ਸਕਰੀਨ ਤੇ ਡਾਇਰੈਕਟ ਦਿੰਨੇ ਆ ਜੀ। ਆਪਣਾ ਨੰਬਰ ਨਹੀਂ ਹੁੰਦਾ ਜੀ, ਆਪਣਾ ਨੰਬਰ ਤਾਂ ਸਿਰਫ ਉੱਪਰ ਹਮੇਸ਼ਾ ਲਿਖਿਆ ਹੁੰਦਾ 77194 45360। ਇਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਹੈ। ਇਸ ਨੰਬਰ ਤੇ ਕੋਈ ਗੱਡੀ ਮਸ਼ੀਨਰੀ ਦੀ ਜਾਣਕਾਰੀ ਨਹੀਂ ਮਿਲਦੀ ਜੀ। ਕਿਸੇ ਨੇ ਵੇਚਣੀ ਹੈ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਤਾਂ ਆਪਣੇ ਨੰਬਰ ਤੇ ਭੇਜੋ 77 ਵਾਲੇ ਤੇ। ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਭੇਜੋ ਬਸ। ਤੇ ਕਿਸੇ ਨੇ ਅਗਲੀ ਵੀਡੀਓ ਬਾਰੇ ਫਰਮਾਇਸ਼ ਪਾਉਣੀ ਆ, ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਜਾਂ ਕੋਠੀ, ਘਰ, ਮਕਾਨ ਚਾਹੀਦਾ, ਕਿੰਨੇ ਰੇਟ 'ਚ, ਕਮੈਂਟ ਪਾਓ ਨੀਚੇ, ਲੈ ਕੇ ਆਪਾਂ ਛੇਤੀ ਤੋਂ ਛੇਤੀ ਪਹੁੰਚ ਜਾਵਾਂਗੇ।